ਨਸ਼ਿਆਂ ਖਿਲਾਫ ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜੀ ਹਾਂ, ਜਲੰਧਰ ਪੁਲਿਸ ਨੇ ਹੁਣ ਤੱਕ ਦੀ ਸਭ ਤੋਂ ਵੱਡੀ ਨਸ਼ਿਆਂ ਦੀ ਖੇਪ ਜ਼ਬਤ ਕੀਤੀ ਹੈ। 48 ਕਿਲੋ ਹੈਰੋਇਨ ਸਣੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਵੱਡੀ ਕਾਮਯਾਬੀ ਜਲੰਧਰ ਪੁਲਿਸ ਨੂੰ ਹਾਸਲ ਹੋਈ ਹੈ। ਕਾਰਵਾਈ ਦੌਰਾਨ 21 ਲੱਖ ਦੇ ਨਾਜਾਇਜ਼ ਫੰਡ ਜ਼ਬਤ ਕੀਤੇ ਗਏ ਨੇ। ਇੱਕ ਨੋਟ ਗਿਣਨ ਵਾਲੀ ਮਸ਼ੀਨ ਤੇ ਤਿੰਨ ਹਾਈਟੈਕ ਗੱਡੀਆਂ ਵੀ ਬਰਾਮਦ ਕੀਤੀਆਂ ਨੇ। ਪੁਲਿਸ ਨੇ ਅੰਤਰਰਾਸ਼ਟਰੀ ਸਿੰਡੀਕੇਟ ਦਾ ਪਰਦਾਫਾਸ਼ ਕਰਕੇ ਮੁੱਖ ਸਰਗਨਾ ਕਾਬੂ ਕੀਤਾ ਹੈ। ਤਾਂ ਵੱਡੀ ਕਾਰਵਾਈ ਨੂੰ ਅੰਜਾਮ ਜਲੰਧਰ ਪੁਲਿਸ ਦੇ ਵੱਲੋਂ ਦਿੱਤਾ ਗਿਆ। ਸਰਹੱਦ ਪਾਰ ਫੈਲੇ ਹੋਏ ਸਿੰਡੀਕੇਟ ਦੇ ਤਾਰ ਨੇ, ਅਜਿਹਾ ਜ਼ਿਕਰ ਜਲੰਧਰ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਈਰਾਨ, ਅਫਗਾਨਿਸਤਾਨ, ਪਾਕਿਸਤਾਨ, ਤੁਰਕੀ ਤੇ ਕੈਨੇਡਾ ਦੇ ਨਾਲ ਇਹਨਾਂ ਦੇ ਤਾਰ ਜੁੜੇ ਨੇ, ਪਰ ਪੁਲਿਸ ਦੇ ਵੱਲੋਂ ਫਿਲਹਾਲ ਹੋਰ ਵੀ ਜਿਹੜੀ ਜਾਣਕਾਰੀ ਹੈ ਉਹ ਇਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਸਾਂਝੀ ਕੀਤੀ ਜਾ ਸਕਦੀ ਹੈ।
ਡਰੱਗ ਟ੍ਰੈਫਿਕਿੰਗ ਨੈਟਵਰਕਸ ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ 48 ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ J&K ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ 2021 ਦੇ ਵਿੱਚ 350 kg heroin recovery ਦੇ ਵਿੱਚ ਲਿੰਕ ਕੀਤਾ ਸੀਗਾ ਤੇ 21 ਲੱਖ illicit cash, 3 high end vehicles, cash counting machine has also been recovered. Investigation is ongoing to uncover the forward and backward linkages.
Jalandhar ਦੀ ਹੁਣ ਦੀ ਸਭ ਤੋਂ ਵੱਡੀ ਹੈਰੋਇਨ ਦੀ ਜਿਹੜੀ ਤਸਕਰੀ, ਉਹ ਜਲੰਧਰ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਧੀ, ਪੁੱਤ ਤੇ ਜਵਾਈ ਇਸ ਮਾਮਲੇ ਦੇ ਵਿੱਚ ਰਾਉਂਡ ਅਪ ਹੋਏ ਨੇ। ਵਧੇਰੀ ਜਾਣਕਾਰੀ ਲਈ ਮੇਰੇ ਨਾਲ ਇਸ ਵੇਲੇ ਕਮਿਸ਼ਨਰੇਟ ਪੁਲਿਸ IPS Swapan Sharma ਹੋਰੀ ਮੌਜੂਦ ਨੇ। ਸਰ, ਰਿਕਵਰੀ ਹੋਈ ਹੈ ਇੰਟਰਨੈਸ਼ਨਲ ਡਰੱਗ ਤਸਕਰੀ, ਟਰਕੀ, ਕੈਨੇਡਾ ਤੇ ਇੰਡੀਆ। ਮੋਟੀ ਮੋਟੀ ਜਾਣਕਾਰੀ ਦਿਓ, ਕਿਵੇਂ ਸਾਰਾ ਸਿਸਟਮ ਚੱਲ ਰਿਹਾ ਸੀ ਤੇ ਪ੍ਰੈਸ ਕਾਨਫਰੰਸ 'ਚ ਵੀ ਤੁਸੀਂ ਦੱਸਿਆ ਕਿ ਪੁਰਾਣੇ ਮਾਮਲਿਆਂ ਤੋਂ ਜਿਹੜਾ ਕਿ ਪੁਲਿਸ ਇਹਨਾਂ ਨੂੰ ਟਰੇਸ ਕਰਦੀ।
ਦੇਖੀਏ, ਪੁਰਾਣੇ ਮਾਮਲੇ ਤਾਂ ਹੈ ਇਹਨਾਂ ਦੇ, ਤੇ ਇਹਨਾਂ ਦਾ ਕਿੰਗ ਪਿਨ ਜਿਹੜਾ ਹੈ ਉਹ ਨਵਪ੍ਰੀਤ ਕਰਕੇ ਮੁੰਡਾ ਹੈ, ਜਿਹੜਾ ਇਨਸਾਨ ਹੈ ਜਿਹੜਾ ਟਰਕੀ ਚ ਰਹਿੰਦਾ, ਤੇ ਇਹ ਚਲਾ ਰਿਹਾ ਸੀਗਾ ਇਸ ਨੈਟਵਰਕ ਨੂੰ। ਤੇ ਉਹ ਵੀ ਈਰਾਨ ਦੇ ਕੁਝ ਸਮਗਲਰਸ ਹੈ, ਅਫਗਾਨਿਸਤਾਨ ਦੇ ਵੀ ਸਮਗਲਰਸ ਹੈ, ਉਹਨਾਂ ਦੇ ਨਾਲ ਇਨ ਟੱਚ ਸੀਗਾ ਤੇ ਵੱਡੀ ਖੇਪ ਮੰਗਾਉਂਦੇ ਸੀ।
They are Indian or foreigner?
They are foreigners.
They are ਠੀਕ।
They are foreigners. ਸੋ ਇਹ ਵੱਡੀ ਖੇਪ ਮੰਗਾਉਂਦੇ ਸੀਗੇ। ਅਗਰ ਤਾਂ ਕੋਈ 50 ਕਿਲੋ ਦੇ ਘੱਟ ਦੀ ਹੈ ਤਾਂ ਉਹ J&K ਤੋਂ ਕ੍ਰਾਸ ਕਰਾ ਦਿੰਦੇ ਸੀਗੇ। ਇਸ ਤੋਂ ਜ਼ਿਆਦਾ ਹੈ ਤਾਂ ਵਾਇਆ ਸੀ ਰੂਟ ਆਉਂਦੀ ਸੀਗੀ।
ਗੁਜਰਾਤ।
ਗੁਜਰਾਤ। ਤੇ ਇਹ 48 ਵਿੱਚੋਂ 8 kg ਜਿਹੜੀ ਹੈ ਉਹ ਤਾਂ ਆਈ ਹੈ J&K ਤੋਂ।
ਬਿਲਕੁਲ ਠੀਕ ਹੈ।
ਬਾਕੀ 40 kgs ਜਿਹੜੀ ਹੈ ਉਹ ਆਈ ਹੈ ਵਾਇਆ ਸੀ ਰੂਟ। ਇਹਨਾਂ ਦਾ ਜਿਹੜੀ ਖੇਪ ਆਈ ਹੈ, ਇਹਦਾ ਓਰੀਜਨਲ ਕੁਆਂਟੀਟੀ ਜਿਹੜੀ ਹੈ ਉਹ ਜ਼ਿਆਦਾ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਹੀ ਆਇਆ ਕਿ ਇਹ ਯੂਰਪ 'ਚ ਸਮਗਲ ਹੋਣੀ ਸੀਗੀ। ਇਹ ਟ੍ਰਾਂਜ਼ਿਟ ਰੂਟ ਵੀ ਸੀਗਾ, ਇਹਨਾਂ ਦੀ ਜਾਣਕਾਰੀ ਵੀ ਸੀਗੀ, ਜਾਣ ਪਛਾਣ ਸੀਗੀ, ਇਸ ਲਈ ਇਹਨਾਂ ਨੇ ਇਹ ਛੁਪਾਈ ਵੀ ਹੋਈ ਸੀਗੀ। ਕੁਝ ਇੱਥੇ ਲੋਕਲ ਬਿਜ਼ਨਸ ਵੀ ਕਰਦੇ ਸੀ।
ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, Jalandhar ਪੰਜਾਬ ਨੂੰ ਹੀ ਕਿਉਂ ਚੁਣਿਆ ਗਿਆ? ਕਿਉਂਕਿ ਉਹ ਜਿਹੜੇ ਤਿੰਨ ਲੋਕ ਫੜੇ ਗਏ ਨੇ, ਸਾਲ ਡੇਢ ਤੋਂ ਪੁਰਾਣੇ ਇਹਨਾਂ ਦੇ ਕੰਟੈਕਟ ਨੇ, Jalandhar ਤੋਂ ਰੂਟ ਨੂੰ ਕਿਉਂ ਚੁਣਦੇ ਨੇ ਬੇਸਿਕਲੀ?
ਰੂਟ ਸੈਂਟਰਲੀ ਲੋਕੇਟਡ।
ਓਕੇ, ਇਹਦੀ ਇਹ ਵਜ੍ਹਾ। ਤੇ ਇਹ ਇੱਕ ਹੋਰ ਚੀਜ਼ ਜਾਣਨਾ ਚਾਹਾਂਗਾ, ਧੀ ਪੁੱਤ ਤੇ ਜਵਾਈ, ਰਹਿਣ ਸਹਿਣ ਇਹਨਾਂ ਦਾ ਕਿਸ ਤਰੀਕੇ ਨਾਲ ਸੀਗਾ? ਪੁਰਾਣੇ ਬੈਕਗ੍ਰਾਉਂਡ ਸੀ? ਕਿਉਂਕਿ ਵਾਚ ਡੌਗ ਤਾਂ ਐਜ਼ ਏ ਤੁਸੀਂ ਕਰਦੇ ਹੀ ਹੋਵੋਗੇ ਉਹਨਾਂ ਨੂੰ।
ਇਹ ਬਾਰ-ਬਾਰ ਆਪਣੀ ਜਗ੍ਹਾ ਬਦਲਦੇ ਸੀਗੇ। ਇਹ ਨੇਪਾਲ ਵੀ ਰਹਿ ਕੇ ਆਏ ਹੈ, ਇਹ ਤਾਮਿਲਨਾਡੂ ਵੀ ਰਹਿ ਕੇ ਆਏ ਹੈ।
ਓਕੇ। ਓਕੇ।
ਘਰ ਆਪਣਾ ਹਰ 3-4 ਮਹੀਨੇ ਬਾਅਦ ਆਪਣਾ ਘਰ ਚੇਂਜ ਕਰਦੇ ਸੀ।
ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਚੋਣ ਜਾਬਤਾ ਇਸ ਵੇਲੇ ਲੱਗਾ ਹੈ। ਵੱਡੀ ਇਹ ਕਾਮਯਾਬੀ ਹੈ ਪੁਲਿਸ ਦੀ, ਪੰਜਾਬ ਪੁਲਿਸ ਦੀ ਵੱਡੀ ਕਾਮਯਾਬੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਰਿਮਾਂਡ ਤੇ ਜਦੋਂ ਆਰੋਪੀਆਂ ਨੂੰ ਫੜਿਆ ਗਿਆ, ਅੱਗੇ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਕੈਮਰਾ ਪਰਸਨ ਜਗਰੂਪ ਨਾਲ ਪ੍ਰਮੀ ਸਿੰਘ, PTC News, Jalandhar.